ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ G B C update. ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਨਿੱਤ ਦਿਹਾੜੇ ਜੋ ਚੋਰੀ ਦੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਕਸਰ ਅ, ਲਗਾਤਾਰ ਚੱਲਦੀਆਂ ਆ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਬੇਖੌਫ ਹੋ ਕੇ ਬੈਠਾ, ਨਾ ਹੀ ਕੋਈ ਕਾਰਵਾਈ ਹੋ ਰਹੀ ਹੈ। ਤੇ ਇਹਨਾਂ ਦਰਿੰਦਿਆਂ ਤੋਂ ਬਚਣ ਲਈ ਜਿਹੜੇ ਲੋਕ ਨੇ ਉਹ ਆਪ ਹੀ ਸੰਘਰਸ਼ ਕਰਦੇ ਨੇ ਤੇ ਉਹਨਾਂ ਨੂੰ ਆਪ ਹੀ ਅ, ਕੁਛ ਨਾ ਕੁਛ ਹੀਲੇ ਕਰਨੇ ਪੈ ਰਹੇ ਨੇ। ਤੇ ਅੱਜ ਵੀ ਇਸੇ ਦੇ ਤਹਿਤ ਹੀ ਅੱਜ ਅਸੀਂ ਪਹੁੰਚੇ ਹਾਂ ਅ, ਮੁਹੱਲਾ ਇਸਲਾਮਾਬਾਦ 'ਚ, ਜਿੱਥੋਂ ਇੱਕ ਬਜ਼ੁਰਗ ਮਹਿਲਾ ਦੀਆਂ ਵਾਲੀਆਂ ਖੋਹੀਆਂ ਗਈਆਂ ਨੇ ਲੁਟੇਰਿਆਂ ਵੱਲੋਂ ਤੇ ਸਾਡੇ ਨਾਲ ਮੌਜੂਦ ਨੇ ਉਹ ਮਹਿਲਾ ਤੇ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਮ ਬਿਮਲਾ ਦੇਵੀ।
ਅ, ਕਿ- ਕਿੱਥੋਂ ਦੇ ਰਹਿਣ ਵਾਲੇ ਤੁਸੀਂ ਜੀ?
ਅਸੀਂ ਇੱਥੇ ਦੇ ਇਸਲਾਮਾਬਾਦ ਦੇ ਰਹਿਣ ਵਾਲੇ ਹਾਂ।
ਇਸਲਾਮਾਬਾਦ ਦੇ ਰਹਿਣ ਵਾਲੇ।
ਹਾਂਜੀ।
ਹਾਂਜੀ, ਕੀ ਵਾਰਦਾਤ ਹੋਈ ਹੈ ਜੀ? ਅ, ਸੁਣਨ ਚ ਆਇਆ ਕਿ ਤੁਹਾਡੀ ਵਾਲੀਆਂ ਵੀ ਖੋਹੀਆਂ ਗਈਆਂ ਨੇ ਜੀ।
ਹਾਂਜੀ, ਮੈਂ ਨਾ ਰੋਡ ਤੋਂ ਆ ਰਹੀ ਸੀਗੀ ਤੇ ਜਿਸ ਵੇਲੇ ਮੈਂ ਜੰਜ ਘਰ ਕੋਲ ਪਹੁੰਚੀ ਆ, ਮੇਰੇ ਨਨਾਣ ਨਾਲ ਸੀਗੀ, ਮੋਹਰੇ ਤੁਰੀ ਹੋਈ ਸੀ, ਮੈਂ ਇੱਦਾਂ ਪਿੱਛੇ ਗੱਲਾਂ ਕਰਦੀਆਂ ਤੁਰੀਆਂ ਆ ਤੇ ਮੁੰਡੇ ਆਏ ਆ ਦੋ, ਉਹਨਾਂ ਨਾਲ ਮਤਲਬ ਇੱਕ ਨਾ ਆ ਕੇ ਇੱਦਾਂ ਇੱਦਾਂ ਕਰਕੇ ਨਾ ਮੇਰੇ ਇੱਦਾਂ ਤੇ ਵਾਲੀਆਂ ਲਾਹ ਲਈਆਂ।
ਵਾਲੀਆਂ ਲਾਹ ਲਈਆਂ।
ਹਾਂਜੀ ਹਾਂਜੀ ਵਾਲੀਆਂ
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ ਜੀ ਇਹ?
ਵਾਲੀਆਂ 'ਚ ਕੋਈ ਅੱਧਾ ਤੋਲਾ ਹੋ ਹੋ ਹੀ ਜਾਂਦਾ ਹੈ ਵੀ ਜਿੰਨਾ ਕੁ ਉਹ ਨੁਕਸਾਨ ਹੋਈ ਸੀ। ਹਾਂਜੀ, ਮੇਰੇ ਕੁੜਮਾਂ ਨੇ ਪਾਈਆਂ ਸੀਗੀਆਂ ਵਾਲੀਆਂ ਵੀ।
ਅੱਛਾ ਜੀ, ਕਾਫੀ ਪੁਰਾਣੀਆਂ ਸੀਗੀਆਂ ਹਨਾ?
ਹਾਂਜੀ। ਹਾਂ, ਬਾਰਾਂ ਸਾਲ ਪੁਰਾਣੀਆਂ ਸੀ।
ਬਾਰਾਂ ਸਾਲ ਪੁਰਾਣੀ।
ਹਾਂਜੀ।
ਤੇ ਵਾਲੀਆਂ ਜਦੋਂ ਖੋਹੀਆਂ ਗਈਆਂ, ਕੰਨਾਂ ਦਾ ਬਚਾਅ ਹੋ ਗਿਆ, ਕੰਨ ਨਹੀਂ ਪਾੜੇ ਗਏ ਹਨਾ?
ਬ ਹਾਂਜੀ, ਨਹੀਂ।
ਤੇ ਕੀ ਲੂਜ਼ ਸੀਗੀਆਂ ਵਾਲੀਆਂ ਜੀ?
ਨਹੀਂ, ਇੰਨਾ ਪਤਾ ਨਹੀਂ ਗਾ, ਪਾਈਆਂ ਹੀ ਹੁੰਦੀਆਂ ਸੀ, ਮੈਂ ਕਦੀ ਛੇੜੀਆਂ ਨਹੀਂ ਸੀ, ਇੱਦਾਂ ਹੀ ਪਾਇਆ ਰੱਖਣੀਆਂ, ਕੋਈ ਧਿਆਨ ਨਹੀਂ ਸੀ ਦਿੱਤਾ ਕਦੀ ਬਹੁਤਾ ਵੀ ਇੱਦਾਂ ਜਾਂ ਕਰੋ ਜਾਂ ਉਹ ਕਰੋ, ਇੱਦਾਂ ਨਹੀਂ ਸੀ। ਤੇ ਮੇਰਾ ਕੋਈ ਨੁਕਸਾਨ ਨਹੀਂ, ਜੇ ਕੋਈ ਹੱਥ ਕਰਦੇ ਫਿਰ ਮੈਂ ਡਿੱਗ ਪੈਂਦੀ, ਫਿਰ ਮੇਰੇ ਬੱਚਿਆਂ ਨੂੰ ਕੋਈ ਨੁਕਸਾਨ ਪਹੁੰਚਦਾ ਹੈ ਨਾ।
ਤੇ ਕਿੰਨੇ ਜਾਣੇ ਸੀ ਉਹ ਲੁਟੇਰੇ ਸੀਗੇ ਜਿਹੜੇ?
ਉਹ ਦੋ ਜਾਣੇ ਸੀਗੇ, ਦੋ ਜਾਣੇ ਸੀ।
ਦੋ ਜਾਣੇ ਸੀ।
ਰੰਗ ਉਹਨਾਂ ਦਾ ਪੱਕਾ ਸੀਗਾ, ਇੱਕ ਨਾ ਨੀਲੀ ਜਿਹੀ ਕਮੀਜ਼ ਪਾਈ ਹੋਈ ਸੀਗੀ, ਇੱਕ ਮੈਂ ਚਸ਼ਮਾ ਨਹੀਂ ਸੀ ਲਾਇਆ, ਮੈਂ ਪਛਾਣ ਕੇ ਪਤਾ ਬੰਦਾ ਸਕਦਾ ਨਹੀਂ ਗਾ।
ਇਹ ਕਾਹਦੇ ਤੇ ਸੀ, ਵਹੀਕਲ ਕੀ ਸੀ?
ਮੋਟਰਸਾਈਕਲ 'ਤੇ ਸੀ, ਮੋਟਰਸਾਈਕਲ 'ਤੇ ਸੀ।
ਮੋਟਰਸਾਈਕਲ ਤੇ ਸਨ।
ਹਾਂਜੀ, ਮੋਟਰਸਾਈਕਲ 'ਤੇ ਸੀ, ਜੰਜ ਘਰ ਦੇ ਬਿਲਕੁਲ ਮੂਹਰੇ। ਮੈਂ ਕਈਆਂ ਨੂੰ ਕਿਹਾ ਵੀ, ਰੌਲਾ ਵੀ ਪਾਇਆ ਵੀ ਵਾਲੀਆਂ ਲੈ ਗਈਆਂ, ਵਾਲੀਆਂ ਲੈ ਲਈਆਂ, ਪਰ ਕੋਈ ਨਿਕਲਿਆ ਨਹੀਂ।
ਹਾਂਜੀ, ਪਰ ਪਿੱਛਾ ਨਹੀਂ ਕੀਤਾ ਕਿਸੇ ਨੇ ਵੀ?
ਨਹੀਂ, ਪਿੱਛਾ ਨਹੀਂ ਕੀਤਾ, ਮੈਂ ਦੌੜ ਨਹੀਂ ਸਕਦੀ ਸੀ ਹੈ ਨਾ, ਪਿੱਛੇ ਪਿੱਛੇ ਦੌੜ ਸਕਦਾ ਬੰਦਾ, ਉੱਦਾਂ ਘਬਰਾ ਜਾਂਦਾ ਵੀ ਕੀ ਬਣਿਆ ਹੈ ਨਾ, ਇੱਦਾਂ ਹੋਈ ਆ।
ਹੂੰ ਹਾਂਜੀ। ਤੇ ਥਾਣੇ 'ਚ ਰਿਪੋਰਟ ਲਿਖਾਈ?
ਨਹੀਂ, ਮੈਂ ਨਹੀਂ ਕੁਛ ਕੀਤਾ।
ਠੀਕ।
ਹਾਂ, ਕੁਛ ਨਹੀਂ ਕੀਤਾ।
ਕਰਨਾ ਚਾਹੁੰਦੇ ਹੋ ਕਾਰਵਾਈ ਕੋਈ?
ਨਹੀਂ, ਕੀ ਕ ਕੀ ਕਰਨੀ ਕਾਰਵਾਈ, ਕੀ ਉੱਥੇ ਕੀ ਮਿਲਣਾ ਹੁਣ।
ਕੋਈ ਪੁਲਿਸ ਜਿਹੜੀ ਹਿਫਾਜ਼ਤ ਲਈ ਬਣੀ ਹੈ, ਉਹਨਾਂ ਦੀ ਇੱਕ ਡਿਊਟੀ ਬਣਦੀ।
ਨਹੀਂ, ਹਿਫਾਜ਼ਤ ਤੇ ਮਿਲੀ, ਉਹ ਵਿਚਾਰੇ ਕ- ਆਪਣੇ ਹੈਗੇ ਆ, ਉਹਨਾਂ ਨੂੰ ਕੀ ਪਤਾ ਕੌਣ ਲੈ ਗਿਆ ਕੌਣ ਲਈ। ਉਹ ਉਹ ਆਪਣੀ ਡਿਊਟੀ ਕਰਦੇ ਆ, ਬਹੁਤ ਵਧੀਆ ਕਰਦੇ ਆ, ਸਾਰਾ ਕੁਛ ਹੈਗਾ ਆ, ਪਰ ਜਿਹੜੇ ਲੁਟੇਰੇ ਇਹਨਾਂ ਨੂੰ ਨੱਥ ਨਹੀਂ ਪਾਈ ਪਾ ਹੁੰਦੀ ਕਿਸੇ ਤੋਂ।
ਹੂੰ ਹੂੰ
ਇਹ ਨਹੀਂ, ਇਹ ਹੱਥ ਹੀ ਨਹੀਂ ਆਉਂਦੇ, ਨਸ਼ਿਆਂ ਪੱਤਿਆਂ ਵਾਲੇ ਹੱਥ ਹੀ ਨਹੀਂ ਆਉਂਦੇ। ਹਾਂਜੀ, ਫਿਰ ਉਹ
ਤੇ ਆਮ ਆਮ ਲੋਕਾਂ ਲਈ ਕੀ ਸੁਨੇਹਾ ਦਿਓਗੇ ਜੀ ਫਿਰ?
ਆਮ ਲੋਕਾਂ ਲਈ ਤਾਂ ਇਹੋ ਹੀ ਆ ਵੀ ਆਪਣੀ ਹਿਫਾਜ਼ਤ ਆਪ ਕਰੋ, ਬਾਕੀ ਕੁਛ ਨਹੀਂ ਹੈਗਾ। ਜਿੱਦਾਂ ਮੈਂ ਨਹੀਂ ਕਰ ਸਕੀ, ਮੈਂ ਆਪਣੀ ਹਿਫਾਜ਼ਤ ਨਹੀਂ, ਮੈਂ ਇਹ ਕਹੂੰਗੀ ਵੀ ਹਿਫਾਜ਼ਤ ਕਰਨੀ ਚਾਹੀਦੀ ਆਪਣੀ।
ਹੂੰ ਕੀ ਲੱਗਦਾ ਕਿ ਹੋ ਸਕਦਾ ਕੋਈ ਅਹ, ਵਾਲੀਆਂ ਖੋਈਆਂ, ਕੋਈ ਸੱਟ ਚੋਟ ਵੀ ਤੁਹਾਡੇ ਮਾਰ ਸਕਦਾ ਸੀ ਕੋਈ ਇਦਾਂ ਦੀ?
ਨਹੀਂ, ਹਾਂਜੀ ਹਾਂਜੀ, ਇਹ ਇਸ ਤੋਂ ਬਚਾਅ ਹੋ ਗਿਆ। ਜੇ ਮੈਂ ਮਤਲਬ ਪਿੱਛੇ ਮੁੜ ਕੇ ਦੇਖ ਲੈਂਦੀ ਜਾਂ ਮੈਂ ਉਹਦੇ ਮਾਰਦੀ ਜਾਂ ਫੜਦੀ, ਉਹ ਵੀ ਧੱਕਾ ਦੇ ਕੇ ਸੁੱਟ ਜਾਂਦਾ ਹੈ ਨਾ।
ਹੂੰ
ਪੱਕੀ ਜਗ੍ਹਾ ਸੀ, ਡਿੱਗ ਪੈਂਦੀ, ਬਜ਼ੁਰਗ ਬੰਦੇ ਦਾ ਫਿਰ ਕੀ ਹਾਲ ਹੁੰਦਾ। ਅਤੇ ਫਿਰ ਇਸ ਕਰਕੇ ਹਾਂਜੀ ਹਾਂ।
ਠੀਕ। ਤੇ ਕੋਈ ਸੁਨੇਹਾ ਦਓਗੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਜਾਂ ਜਿਹੜੇ ਬਜ਼ੁਰਗ ਲੋ- ਲੋਕ ਨੇ ਜਿਹੜੇ ਬਾਜ਼ਾਰਾਂ 'ਚ ਜਾਂਦੇ ਨੇ ਇਦਾਂ ਦੇ ਸੋਨੇ ਚੀਜ਼ਾਂ ਪਾ ਕੇ?
ਮੈਂ ਕਹਿੰਦੀ ਹਾਂ ਪਾ ਕੇ ਨਹੀਂ ਜਾਣਾ ਚਾਹੀਦਾ, ਪਾ ਕੇ ਨਹੀਂ ਜਾਣਾ ਚਾਹੀਦਾ ਇੱਦਾਂ ਦੀ ਕੁਛ ਵੀ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਹਾਂਜੀ, ਨਰਿੰਦਰ ਕੌਰ ਹੈ ਨਾਮ ਮੇਰਾ।
ਅਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਸਲਾਮਾਬਾਦ।
ਇਸਲਾਮਾਬਾਦ।
ਹਾਂਜੀ।
ਅੱਜ ਵਾਰਦਾਤ ਹੋਈ ਹੈ ਕਿ ਬਜ਼ੁਰਗ ਮਹਿਲਾ ਨਾਲ ਵਾਲੀਆਂ ਦੀ ਜਿਹੜੀ ਲੁੱਟ ਖੋਹ ਹੋਈ ਹੈ, ਤੇ ਕੀ ਕਹਿਣਾ ਚਾਹੋਗੇ ਇਹਦੇ ਸੰਬੰਧ ਵਿੱਚ?
ਇਹ ਗ- ਦੇਖੋ, ਗਲਤ ਗੱਲ ਹੈਗੀ ਆ, ਜਿਹੜਾ ਮਰਜ਼ੀ ਜਾ ਸਕਦਾ ਹਨਾ। ਹੁਣ ਇਹ ਮਤਲਬ ਹੈਗਾ ਵੀ ਅਸੀਂ ਕਿੱਦਾਂ ਆਪਣਾ ਸੇਫ ਕਰੀਏ ਹਨਾ।
ਹਾਂਜੀ,
ਇਹ ਤਾਂ ਗਲਤ ਗੱਲ ਆ ਜਿਹੜੀ ਹੋ ਰਹੀ ਆ ਚੋਰੀਆਂ ਦੀ। ਇਹ ਇਹਦੀ ਕੰਪਲੇਂਟ ਤਾਂ ਹੋਣੀ ਚਾਹੀਦੀ ਆ।
ਕੰਪਲੇਂਟ ਹੋਣੀ ਚਾਹੀਦੀ।
ਹਾਂਜੀ, ਕਿਉਂਕਿ ਉਸ ਗਲੀ 'ਚ ਵੀ ਕੈਮਰੇ ਲੱਗੇ ਹੋਏ ਆ, ਉਹ ਫੜੇ ਜਾਣਗੇ ਮੁੰਡੇ ਜਿਹੜੇ ਵੀ ਹੋਣਗੇ ਮੋਟਰਸਾਈਕਲ 'ਤੇ ਚਲੋ ਆਏ ਆ ਜਿਹੜੇ।
ਹੂੰ
ਸਾਨੂੰ ਵੀ ਹੁਣੇ ਪਤਾ ਲੱਗਿਆ, ਹੁਣੇ ਬਾਹਰ ਨਿਕਲੇ ਤਾਂ ਪਤਾ ਲੱਗਿਆ ਸਾਨੂੰ ਵੀ ਇੱਦਾਂ ਹੋ ਗਈ।
ਤੇ ਕਿਵੇਂ ਮੰਨਦੇ ਹੋ ਕਿ ਇੱਕ ਮਹਿਲਾਵਾਂ ਜਿਹੜੀਆਂ ਸੇਫ ਨਹੀਂ ਆ? ਇਹ ਜਿਹੜੇ ਕੋਈ ਮਰਦ ਹੁੰਦੇ ਆ, ਆਦਮੀ ਹੁੰਦੇ ਆ, ਉਹ ਤਾਂ ਚਲੋ ਫਿਰ ਵੀ ਰੱਖਿਆ ਕਰ ਲੈਂਦੇ ਥੋੜ੍ਹੀ ਬਹੁਤੀ, ਨਾ ਉਹਨਾਂ ਦੇ ਗਲਾਂ ਦੇ ਵਿੱਚ ਕੋਈ ਇੱਦਾਂ ਚੀਜ਼ ਬਹੁਤੀ ਪਾਈ ਹੁੰਦੀ ਹੈ, ਤੇ ਲੇਡੀਜ਼ ਜਿਹੜੀਆਂ ਪਾ ਕੇ ਨਿਕਲਦੀਆਂ ਉਹਨਾਂ ਲਈ ਕੀ ਮੈਸੇਜ ਹੈ ਜੀ?
ਉਹਨਾਂ ਲਈ ਹੁਣ ਦੇਖੋ ਸੇਫ ਹੀ ਨਹੀਂ ਹੈਗੇ, ਚਾਹੇ ਤੁਸੀਂ ਆਰਟੀਫਿਸ਼ਲ ਪਾ ਲਓ, ਫਿਰ ਵੀ ਉਹਨਾਂ ਨੇ ਗੋਲਡ ਸਮਝ ਕੇ ਖਿੱਚ ਧੂ ਤਾਂ ਕਰਨੀ ਆ।
ਹਾਂਜੀ।
ਇਹ ਸੇਫ ਨਹੀਂ ਹੈਗੇ, ਪਾ ਨਹੀਂ ਸਕਦੇ ਕੁਛ ਨਹੀਂ, ਜਵੈਲਰੀ ਪਾ ਸਕਦੇ ਅਸੀਂ।
ਤੇ ਕੋਈ ਅਪੀਲ ਕਰਨਾ ਚਾਹੋਗੇ ਪੁਲਿਸ ਪ੍ਰਸ਼ਾਸਨ ਨੂੰ ਜੀ?
ਹਾਂਜੀ, ਉਹਨਾਂ ਨੂੰ ਕਵਾਂਗੇ ਵੀ ਇਹ ਤੁਸੀਂ ਫੜੋ, ਜਿਹੜੇ ਵੀ ਲੁੱਟ ਖੋਹਾਂ ਕਰਦੇ ਆ ਉਹਨਾਂ ਨੂੰ ਫੜੋ ਤੁਸੀਂ, ਇਹਨਾਂ ਦੇ ਨੱਥ ਪਾਉਣੀ ਚਾਹੀਦੀ ਆ। ਹਾਂਜੀ।
ਸੋ ਇਹਨਾਂ ਮੁਹੱਲਾ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਇਹਨਾਂ ਜ- ਇਹ ਜਿਹੜੇ ਵਾਰਦਾਤਾਂ ਕਰਦੇ ਅਨਸਰ ਨੇ ਉਹਨਾਂ ਨੂੰ ਜ- ਫੜਿਆ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਲਾਕਾ ਵਾਸੀਆਂ ਨੂੰ ਇਹਨਾਂ ਤੋਂ ਅ, ਨਿਜਾਤ ਮਿਲ ਸਕੇ। G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਸਿੱਧ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।